ਓਏ ਵਿਪਨ, ਆ ਜਾ ਆ ਜਾ। ਇਹ ਬਾਈ ਲੋਕਾਂ ਦੇ ਪੈਸੇ ਆ।
ਫਿਰ ਕੀ ਹੋ ਗਿਆ ਬਾਈ?
ਤੇ ਲਿਫਾਫਾ ਕਾਹਦੇ ਹੱਥੇ ਭਰੀ ਆਉਣਾ?
ਸਮਾਨ ਲੈ ਕੇ ਆਇਆ।
ਤੇ ਕੰਜਰ ਦਿਆ, ਮੇਰੀ ਗੱਲ ਸੁਣ, ਹੁਣ ਲੋਕਾਂ ਦੇ ਪੈਸੇ ਐਂ ਖਰਚਣੇ ਆ?
ਕਾਹਤੇ?
ਤੇ ਸਮਾਨ ਤੇ ਇੱਥੇ ਕਾਹਦੀ ਕਮੀ ਹੈ?
ਤੇ ਭਰਾਵਾ ਮੈਂ
ਆਹ ਫੜ ਲੈ। ਤੇ ਹੁਣ ਮੈਂ ਬਾਈ ਮੈਂ ਹਿਸਾਬ ਦੇਣਾ।
ਉਹ ਬਾਈ ਮੈਂ
ਤੇ ਯਾਰ ਲਿਫਾਫਾ ਕਾਹਦੇ ਹੱਥੇ ਭਰੀ ਲਿਆਉਣਾ?
ਆਹ ਲੈ ਕੇ ਆਇਆ ਯਾਰ ਮੱਛਰ ਵਾਸਤੇ। ਤੇ
ਮੱਛਰ, ਮੇਰੀ ਗੱਲ ਸੁਣ, ਮੱਛਰ ਹੈਗਾ?
ਪੇਸਟਾਂ, ਬਰੱਸ਼ ਬਰੁਸ਼ ਸੀਗੇ, ਸਾਬਣਾਂ, ਡੈਟੋਲ ਸੀਗੀਆਂ।
ਤੇ ਮੱਛਰ ਜਦੋਂ ਹੈ ਹੀ ਨਹੀਂ ਪਤੰਦਰਾ, ਹਜੇ ਤਾਂ ਧੁੰਦ ਪੈਂਦੀ ਆ।
ਤੇ ਬਾਈ ਇਹ ਮੈਂ ਕਿਹੜਾ ਪੈਸੇ ਲਾ ਕੇ ਆਇਆ?
ਤੇ ਯਾਰ ਪੈਸੇ ਤੋਂ ਬਿਨਾਂ ਅੱਜ ਕੱਲ ਕੋਈ ਚੀਜ਼ ਦੇ ਦੂਗਾ?
ਬਾਈ ਰਵੀ ਸਿੰਘ ਸੁਣਿਆ ਖਾਲਸਾ ਏਡ ਵਾਲੇ?
ਹਾਂ।
ਉਹ ਸਾਰੀਆਂ ਟਰਾਲੀਆਂ 'ਚ ਕੱਲੇ ਕੱਲੇ ਇੱਕ ਟਰਾਲੀ ਨੂੰ ਦੇਈ ਜਾਂਦੇ ਕਿੱਟ।
ਤੇ ਨਹੀਂ ਤੂੰ ਫਿਰ ਐਡੀ ਉਲਝਾਉਣ ਵਾਲੀ ਗੱਲ ਕਿਹੜੀ, ਤੂੰ ਪਹਿਲਾਂ ਹੀ ਦੱਸ ਦਿੰਦਾ ਵੀ ਤੇ ਫਿਰ ਮੈਨੂੰ ਕੀ ਪਤਾ ਸੀ ਵੀ ਖਾਲਸਾ
ਤੇ ਤੂੰ ਮੈਨੂੰ ਗੱਲ ਹੀ ਨਹੀਂ ਪੁੱਛੀ ਪਹਿਲਾਂ। ਤੂੰ ਮੈਨੂੰ ਆਖਿਆ ਵੀ ਕਿਵੇਂ ਕੀ, ਮੈਂ ਕਿਹਾ ਵੀ ਲੈ ਕੇ ਆਇਆ ਜ਼ਰੂਰ ਤਾਂ ਲੈ ਕੇ ਆਇਆ।
ਮੇਰੇ ਭਾ ਤੂੰ ਯਾਰ ਪਿੰਡ ਦਾ ਸਰਕਾਰੀ ਪੈਸਾ ਤੂੰ ਯਾਰ ਐਂ ਅੜਾਈ ਜਾਂਦਾ ਬੱਕਰੀਆਂ।
ਨਹੀਂ ਨਹੀਂ ਬਾਈ, ਨਹੀਂ ਨਹੀਂ, ਉਹ ਧੰਨ ਆ ਉਹ ਜਿਹੜੇ ਇੰਨੀ ਸੇਵਾ ਕਰਦੇ ਆ, ਲੱਡੂਆਂ ਦਾ ਲੰਗਰ ਲਾਉਂਦੇ ਆ, ਚਾਹ ਦਾ ਲੰਗਰ ਲਾਉਂਦੇ ਆ, ਪਾਣੀ ਦਾ ਲੰਗਰ ਲਾਉਂਦੇ ਆ, ਆਹ ਕਿੱਟ ਦਿੰਦੇ ਬਾਈ।
ਅੱਛਾ, ਇਹ ਹੁਣ ਇਹ ਅੱਛਾ ਸਾਰੀ ਕਿੱਟ ਆ।
ਸਾਰੀ ਕਿੱਟ ਸੀਗੀ, ਮੈਂ ਵਿੱਚੋਂ ਸਮਾਨ ਮੋੜਤਾ ਬਹੁਤ।
ਨਹੀਂ ਨਹੀਂ, ਮੈਂ ਕਿਹਾ ਹੁਣ ਤੂੰ ਵਾਹਵਾ ਚਿਰ ਦਾ ਗਿਆ ਸੀ ਨਾ, ਮੈਂ ਕਿਹਾ ਤੂੰ ਖਰਚ ਕੇ ਪੈਸੇ ਆਇਆ।
ਨਹੀਂ ਨਹੀਂ, ਜਿਹੜਾ ਸਮਾਨ ਮੈਨੂੰ ਲੋੜ ਸੀ ਉਹ ਲੈ ਆਂਦਾ, ਬਾਕੀ ਮੋੜ ਆਂਦਾ ਮੈਂ। ਕਿੱਟ ਬਹੁਤ ਵੱਡੀ ਸੀ ਇਹਦੇ ਵਿੱਚ।
ਕੀ ਕੀ ਇਹ ਦਿਖਾ ਖਾਂ।
ਇਹ ਚਿਕਤਾ ਆ, ਮੌਂਟੀਨ ਆ ਮੱਛਰ ਦਾ।
ਇਹ ਇੱਕ ਹੀ ਹੈ ਕਿ ਵਾਹਵਾ ਵਿੱਚ ਇਹਦੇ?
ਇਹ ਬਹੁਤ ਆ ਬਈ, ਇੱਕ ਕਿਉਂ ਆ, ਵੇਖ ਲੈ, ਹਫਤੇ ਦਾ ਸਮਾਨ ਆ ਇਹ ਆਰਾਮ ਨਾਲ।
ਅੱਛਾ ਯਾਰ, ਬੱਲੇ ਆਹ ਤੇ ਵਿੱਚ ਹੋਰ ਕੀ ਹੈ?
ਆ ਆਟੋਮਾਸ ਆ ਬਾਈ ਜਿਹਨੀ ਮਲਣ ਵਾਲੀ, ਤੇ ਡੈਟੋਲ ਸੀਗੀਆਂ, ਪੇਸਟਾਂ ਸੀਗੀਆਂ ਤੇ ਬਰੱਸ਼ ਸੀਗੇ ਤੇ ਪੇਪਰ ਸੋਪ ਸੀਗੀਆਂ, ਉਹ ਮੋੜਤੀਆਂ ਮੈਂ।
ਅੱਛਾ ਮੱਛਰ ਜੇ ਤੋਂ। ਹਾਂ ਹਾਂ, ਜੋ ਕਿਉਂ ਮੋੜਤੀਆਂ?
ਉਹ ਆਪਣੇ ਕੋਲ ਸੀਗੀਆਂ, ਆਪਦੀਆਂ ਲਿਆਂਦੀਆਂ ਸੀ ਆਪਾਂ।
ਠੀਕ ਹੈ।
ਉਹ ਹੈਗਾ ਸਮਾਨ ਬਾਈ ਉਹ।
ਤੇ ਵਿਪਨ ਇਹ ਖਾਲਸਾ ਏਡ ਕਦੋਂ ਤੋਂ ਆ ਗਈ ਹੈ ਖਨੌਰੀ ਬਾਰਡਰ ਤੇ?
ਖਾਲਸਾ ਏਡ ਪਰਸੋਂ ਦੀ ਆਈ ਵੀ ਹੈ ਜੀ।
ਠੀਕ ਹੈ। ਤੇ ਹੁਣ ਇਹ ਹਰ ਇੱਕ ਟਰਾਲੀ ਨੂੰ ਕਿੱਟ ਦੇ ਰਹੇ ਆ?
ਹਰ ਇੱਕ ਟਰਾਲੀ ਨੂੰ ਕਿੱਟ ਦੇ ਰਿਹਾ, ਪਾਣੀ ਵਾਧੂ ਦੇ ਰਿਹਾ ਬਾਈ ਜੀ, ਵਾਧੂ। ਕਿਰਪਾ ਮਾਲਕ ਦੀ, ਗੁਰੂ ਦੇ ਲੰਗਰ ਚੱਲਦੇ ਫੁੱਲ, ਜਿਉਂਦਾ ਰਵੇ ਰਵੀ ਸਿੰਘ ਖਾਲਸਾ ਏਡ ਟੀਮ ਵਾਲਾ।
ਅੱਛਾ ਯਾਰ, ਸਹੀ ਗੱਲ ਹੈ। ਇਹਨੂੰ ਆਂਹਦੇ ਸੀ ਨਾ, ਕਹਿੰਦੇ ਵੀ 2% ਵਾਲੇ ਖਤਮ ਹੋ ਗਏ ਹਨਾ, ਇਹ ਖਤਮ ਨਹੀਂ ਹੁੰਦੇ।
ਨਹੀਂ ਨਹੀਂ,
ਤੇ ਲੈ ਜੀ ਇੱਥੇ ਪਹੁੰਚ ਗਏ ਜਿਹੜੀਆਂ ਹਰ ਇੱਕ ਟਰਾਲੀ ਨੂੰ। ਆਪਾਂ ਜਿਹੜੀ ਵੀਡੀਓ ਥੋੜੀ ਜੀ ਫਨੀ ਵੀ ਕਰ ਦਿੰਦੇ ਹਾਂ ਤਾਂ ਕਿ ਤੁਹਾਨੂੰ ਦੇਖਣ ਲਈ ਵੀ ਚੰਗੀ ਲੱਗੇ ਹਨਾ। ਤੇ ਇਹ ਪੂਰੀਆਂ ਜਿਹੜੀਆਂ ਸਮੇਤ ਕਿੱਟਾਂ, ਤੇ ਪਰ ਵਿਪਨ ਦਾ ਵੀ ਹਨਾ ਵੀ ਸਲਾਮ ਆ ਦਿਲੋਂ ਵੀ ਜਿਹੜੀਆਂ ਚੀਜ਼ਾਂ ਨੂੰ ਚਾਹੀਦੀਆਂ ਸੀਗੀਆਂ, ਇਹਨਾਂ ਦੇ ਬੰਦਿਆਂ ਨੂੰ ਚਾਹੀਦੀਆਂ ਸੀ, ਉਹ ਇਹਨੇ ਰੱਖ ਲਈ ਤੇ ਬਸ ਜਿਹੜਾ ਵਿਪਨ ਬਾਕੀ ਤੂੰ ਮੋੜ ਦੇ। ਤੇ ਉਹਨਾਂ ਨੇ ਵਾਪਸ ਲੈ ਲਈਆਂ ਸੀ ਕਿ ਨਹੀਂ ਲੈਂਦੇ ਸੀ?
ਉਹ ਲੈਂਦੇ ਨਹੀਂ ਸੀ ਬੌਸ ਬਾਈ।
ਅੱਛਾ
ਉਹ ਕਹਿੰਦੇ ਕਿੱਟ ਦੇਣੀ, ਮੈਂ ਕਿਹਾ ਸਾਡੇ ਹੈਗੀਆਂ ਜੀ, ਅਸੀਂ ਨਹੀਂ ਲੈਂਦੇ।
ਹਾਂ। ਬਾਕੀ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੂੰਗਾ?
ਵੀ ਜਿੰਨੀ ਚੀਜ਼ ਲੋੜ ਆ ਉਨੀ ਲਓ, ਫਾਲਤੂ ਸਿੱਟਣ ਦਾ ਜਾਂ ਵੇਸਟ ਕਰਨ ਦਾ ਕੋਈ ਫਾਇਦਾ ਨਹੀਂ।
ਸਹੀ ਗੱਲ ਹੈ ਜੀ,
ਉਹਨਾਂ ਨੇ ਚੀਜ਼ ਤਾਂ ਦੇਣੀ ਆ, ਉਹਨਾਂ ਨੇ ਸੇਵਾ ਲੱਗੀ ਵੀ ਆ, ਲਾਉਣੀ ਆ, ਪਰ ਇਹ ਆ ਵੀ ਆਪਣੇ ਲੋਕ ਆ ਜਿਹੜੇ ਸਮਝ ਰਹੇ ਇਸ ਚੀਜ਼ ਨੂੰ, ਜਿਹੜੀ ਲੋੜ ਆ ਉਹ ਲੈ ਲਓ।
ਬਿਲਕੁਲ ਬਿਲਕੁਲ। ਤੇ ਵਿਪਨ ਯਾਰ ਹੁਣ ਤੂੰ ਇੱਥੇ ਭੱਠੀ ਭੁੱਠੀ ਲੱਗੀ ਤੇ ਰੋਟੀ ਪਕਾਉਣੇ ਆਪਦੀ?
ਰੋਟੀ ਬਈ ਲੰਗਰ ਵਾਧੂ ਆ ਬਈ, ਸਮਾਨ ਪਿਆ 6 ਮਹੀਨੇ ਦਾ ਲਿਆਂਦਾ, ਪਰ ਇੱਥੇ ਹੁਣ ਪਕਾਉਣ ਦਾ ਟਾਈਮ ਹੀ ਨਹੀਂ ਦਿੰਦੇ ਉਹ।
ਯਾਰ ਤੁਸੀਂ ਆਟਾ ਤਾਂ ਲੈ ਕੇ ਆਏ ਪਿੰਡੋਂ, ਫਿਰ ਪਕਾਉਂਦੇ ਕਿਉਂ? ਹਾਂ, ਪਰ ਉਹ ਬਈ ਜੁਰਮਾਨਾ ਲਾਤਾ ਹਨਾ।
ਜੁਰਮਾਨਾ ਕਰਨ ਦੇ ਉਹ ਇੱਥੇ ਖੜ ਜਾਂਦੇ ਕੋਲੇ ਆ ਕੇ।
ਸਹੀ ਗੱਲ ਹੈ, ਜੁਰਮਾਨਾ ਕਰਤਾ ਵੀ ਜੇ ਤੁਸੀਂ ਆਪਦਾ ਪਕਾਉਂ।
ਉਹ ਆ ਵੀ ਹੁਣ ਚਾਹ ਬਣਾਈ ਹੈ ਤੇ ਇੱਥੇ ਹੁਣ ਹਯਾ ਲਾ ਗਿਆ ਕੇ ਵੀ ਲੰਗਰ ਲਾਈ ਬੈਠੇ ਇੱਥੇ।
ਸਹੀ ਗੱਲ ਹੈ, ਇਹ ਚੋਰੀ ਬਣਾਉਣੀ ਪੈਂਦੀ ਚਾਚੂ।
ਇਹ ਚੋਰੀ ਬਣਾਉਣੀ ਪੈਂਦੀ ਕਈ ਵਾਰੀ ਆਪਦੇ ਵਾਲੀ ਚਾਹ ਜਿਹੜੀ।
ਠੀਕ ਹੈ, ਪਰ ਹਟਦੇ ਨੀ ਨਾ ਪੰਜਾਬੀ।
ਹਾਂ, ਆਹ ਚੀਜ਼ ਆ ਬਈ।
ਲਓ ਵੀ ਮਿੱਤਰੋ, ਸੁਣ ਲਈਆਂ ਗੱਲਾਂ ਤੇ ਕਰਿਓ ਵੀਡੀਓ ਸ਼ੇਅਰ ਦੱਬ ਕੇ ਹਨਾ।